ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇਹ ਵੀਡੀਓ ਆਪਾਂ ਆਪਣੇ ਜ਼ਿਲ੍ਹੇ ਚੋਂ ਬਣਾਉਣ ਲੱਗੇ ਆ, ਗੱਗੀ ਲਵੋ ਲੱਗਿਆ ਸੱਜਣੋ ਬਣਾਉਣ। ਤਿੰਨ ਗਾਵਾਂ ਦਿਖਾਵਾਂਗੇ, ਇੱਕ ਜਰਸੀ ਆ, ਚੌਵੀ ਪੱਚੀ ਕਿਲੋ ਦਾ ਰਿਕਾਰਡ ਆ ਦੁੱਧ ਦਾ, ਤੇ ਦੋ ਹੈਗੀਆਂ ਨੇ ਸੱਜਣੋ ਐਚ ਐਫ ਚ। ਪ੍ਰਿੰਟ ਉਹਨਾਂ ਦਾ ਵੀ ਟੌਪ ਕੁਆਲਿਟੀ ਦਾ। ਬਾਕੀ ਡਿਟੇਲ ਆ ਜਿਹੜੀ ਸੱਜਣੋ ਇਹਨਾਂ ਦੀ ਗੱਗੀ ਦੱਸੂਗਾ, ਤੇ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ, ਤੇ ਰੇਟ ਵੀ ਸੱਜਣੋ ਤਿੰਨਾਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ, ਹੋਰ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ, ਹੋਰ ਕਿਰਪਾ ਬਾਬੇ ਦੀ ਬਾਈ, ਹੋਰ ਸੈੱਟ ਆ ਬਾਈ?
ਚੜ੍ਹਦੀ ਕਲਾ। ਹਾਂ, ਹੁਣ ਗੱਗੀ ਸੰਗਣੋਂ ਜੇ ਹਟ ਗਿਆ ਹਨਾ।
ਹਾਂਜੀ ਵੀਰੇ,
ਹਾਂ, ਪਹਿਲੀ ਵੀਡੀਓ 'ਚ ਗੱਗੀ ਸੰਗਦਾ ਸੀ, ਹੁਣ ਗੱਗੀ ਸੰਗਣੋਂ ਹਟ ਗਿਆ। ਇੱਥੋਂ ਕਰ ਲਈਏ ਸ਼ੁਰੂ।
ਹਾਂਜੀ ਵੀਰੇ।
ਆ ਖੋਲ ਕੇ ਤੋਰ ਦੇ ਗੱਗੀ, ਨਾਲ ਨਾਲ ਦੱਸ ਦੇ ਵੀ ਸੱਜਣਾ ਡਿਟੇਲ।
ਲਓ ਜੀ ਬਾਈ, ਜਰਸੀ ਹੈ ਵੀਰ ਜੀ, ਇਹ ਪੰਜਾਬ ਵਾਲੀ ਜਰਸੀ ਹੈ, ਵੱਡੀ ਜਰਸੀ ਕਹਿ ਸਕਦੇ ਆਪਾਂ।
ਨਸਲ ਆ ਗਈ ਇਹ ਜਰਸੀ ਹਨਾ। ਹਾਂ, ਇੱਥੇ ਤੋਂ ਤਰਸ ਕੱਦ ਕਾਠ ਦਾ ਅੰਦਾਜ਼ਾ ਕਰਾ ਦੀ ਓਏ। ਕੱਦ ਵਿੱਡ ਵੀ ਫੁੱਲ ਡਬਲ ਆ। ਤੇ ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਵੀਰ ਜੀ ਇਹ।
ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ ਤਰਸ, ਐਨ ਕੱਢ ਦੇ ਕੰਡੇ ਸਾਰੇ ਪਾਸੋਂ ਦਿਖਾ ਦੀ ਵੱਛੀ ਨੂੰ। ਸੂਆ ਹੈਗਾ ਦੂਜਾ, ਦਿਨ ਕਿੰਨੇ ਕੱਢਦੀ ਆ?
ਇਹ ਦਿਨ ਵੀਰੇ ਲੈ ਜੂ ਬਸ ਪੰਜ ਸੱਤ ਦਿਨ ਮੰਨ ਕੇ ਚੱਲੋ।
ਅੱਛਾ, ਪੰਜ ਚਾਰ ਦਿਨ ਦੀ ਕੱਚੀ ਆ।
ਹਾਂ, ਦੁੱਧ ਵੀਰੇ ਇਹ ਪਹਿਲੇ ਸੂਏ ਦਿੱਤਾ ਹੋਇਆ ਸਤਾਰਾਂ ਅਠਾਰਾਂ ਕਿਲੋ ਇਹਦਾ।
ਦੁੱਧ ਦਾ ਕੀ ਰਿਕਾਰਡ ਆ ਪਹਿਲੇ ਸੂਏ ਦਾ? ਸਤਾਰਾਂ ਅਠਾਰਾਂ ਕਿਲੋ ਦਾ ਪਹਿਲਣ ਦਾ ਰਿਕਾਰਡ ਆ।
ਹਾਂ,
ਇਸ ਵਾਰੀ ਵੀਹ ਤੋਂ ਪਾਰ ਪਾ ਦੂਗੀ ਹਨਾ।
ਵੀਹ ਤੋਂ ਵੱਧ ਦੂਰ ਹੈ ਐਤਕੀ।
ਆ ਦੁੱਧ ਸੱਜਣੋ ਇਸ ਵਾਰੀ ਵੀਹ ਤੋਂ ਬਾਹਰ ਪਾ ਦੂ।
ਬਹੁਤ ਚੰਗੀ ਹੈ ਵੀਰੇ, ਥਣ ਲੇਵਾ ਦੇਖ ਲਓ ਤੁਸੀਂ, ਠੰਡੀ ਬਹੁਤ ਆ ਬੱਚੀ।
ਤੇ ਮੇਨ ਗੱਲ ਆ ਯਾਰ ਜਿਹੜੀ ਲੇਵੇ ਚ ਵੱਛੀ ਦੀ ਝੋਲ ਝੂਲ ਵੀ ਫੁੱਲ ਆ ਤੇ ਕੱਦ ਕਾਠ ਵੀ ਪੂਰਾ ਡਬਲ ਆ ਇਹਦਾ ਹਨਾ।
ਹਾਂਜੀ ਵੀਰੇ, ਐਂ ਬਈ ਥੱਲੇ ਦੇਖੀ ਲੈ ਲੈ ਲੈ
ਠੰਡੀ ਸੀਲ ਵੀ ਪੂਰੀ ਆ। ਬਾਕੀ ਇਹ ਨਸਲ ਅਕਸਰ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਨਸਲ ਇਹ ਠੰਡੀ ਸੀਲ ਆ, ਕਿਉਂਕਿ ਆ ਗਈ ਜਰਸੀ ਨਸਲ ਚ ਆ ਗਈ, ਦੁੱਧ ਚੰਗਾ ਪਾ ਦੂ।
ਲੈ ਲੈ ਵੀਰੇ, ਲੇਵਾ ਦੇਖੀ, ਟੱਚ ਲੇਵਾ ਵੀਰੇ ਲੈ।
ਤੇ ਇਹਦੀ ਜਿਹੜੀ ਸੱਜਣੋਂ ਫੈਟ ਪਰਸੈਂਟੇਜ ਆ, ਫੈਟ ਪਰਸੈਂਟੇਜ ਵੀ ਫੁੱਲ ਹੁੰਦੀ ਆ। ਲੈ ਚੱਲ ਗੱਗੀ ਐ ਨੂੰ, ਕੱਦ ਆ ਗਿਆ ਫੁੱਲ ਵੱਡਾ। ਇਹ ਆ ਗਈ ਪੰਜਾਬ ਵਾਲੀ ਜਰਸੀ। ਦੁੱਧ ਬਾਈ ਕਹਿੰਦਾ ਪਹਿਲਾਂ ਦਾ ਰਿਕਾਰਡ ਆ ਇਹਦਾ ਸੱਜਣੋਂ ਸਤਾਰਾਂ ਤੋਂ ਅਠਾਰਾਂ ਕਿਲੋ ਦਾ ਆ। ਦਿਨ ਹਲੇ ਕੱਢਦੀ ਆ। ਅਗਲੇ ਬੰਨੇ ਦਾ ਲੇਵਾ ਇਹਨੇ ਮੇਰਾ ਖਿਆਲ ਆ ਕਰਤਾ ਪੂਰਾ। ਤੇ ਹੁਣ ਪਛਾਣ ਨੂੰ ਜਿਵੇਂ ਬਾਈ ਨੇ ਦੱਸਿਆ ਵੀ ਝੋਲ ਝੂਲ ਵੀ ਫੁੱਲ ਆ, ਪਛਾਣ ਨੂੰ ਲੇਵਾ ਹਜੇ ਇਹ ਕੱਢੂਗੀ। ਇਹਦੇ ਪੈਸੇ ਕਿੰਨੇ ਲਵਾਂਗੇ ਗੱਗੀ?
ਬਾਈ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ ਵੱਛੀ ਦਾ, ਮੁੱਲ ਤਾਂ ਪਝੱਤਰ ਕਰਦੇ ਆ, ਠੀਕ ਹੈ ਜੀ।
ਕਿੰਨੇ ਦੀ ਛੱਡ ਦਾਂਗੇ?
ਲੈਣ ਦੇਣ ਜਿਹੜੀ ਗੱਲ
ਲੈਣ ਦੇਣ ਵਾਲਾ ਕੰਮ ਹੀ ਨਿਬੇੜਦੇ। ਇੱਧਰਲੇ ਪਾਸੇ ਆ ਜਾ, ਉਹਨੂੰ ਹੋਰ ਦਿਖਾ ਲੈਣ ਦੇ ਕੇਰਾਂ ਵੱਛੀ ਨੂੰ। ਕਿੰਨੇ ਰੁਪਏ ਲਵਾਂਗੇ ਇਹਦੇ?
ਵੀਰੇ, ਮੁੱਲ ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਹਠ ਦੀ ਦੇ ਦਾਂਗੇ, ਮਾਨ ਤਾਨ ਪੈਂਹਠ ਚੋਂ ਆਏ ਗਏ ਦਾ ਕਰ ਦਾਂਗੇ ਵਧੀਆ ਖੁੱਲਾ।
ਹਾਂਜੀ ਵੀਰੇ, ਕਰ ਦਾਂਗੇ ਜੀ ਵੀ ਕਰ। ਹਾਂਜੀ ਵੀਰੇ, ਹਾਂਜੀ
ਹਾਂ, ਨੇੜ ਤੇੜ ਪਹੁੰਚ ਵੀ ਕਰ ਦਾਂਗੇ ਤੀਹ ਚਾਲੀ ਕਿਲੋਮੀਟਰ ਚ ਆ, ਤੀਹ ਚਾਲੀ ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ ਪੈਂਹਠ ਹਜ਼ਾਰ ਚ, ਬਾਕੀ ਮਾਨ ਤਾਨ ਹੋ ਜਾਊਗਾ।
ਕਰ ਦਾਂਗੇ ਜੀ, ਕਰ ਦਾਂਗੇ।
ਤੇ ਹੁਣ ਵਾਰ ਦੇ ਤਰਸਾ ਨਗੀਨੇ ਤੇ ਹੋਏ, ਇਹਦਾ ਸਲੀਨ ਰੰਗ ਹੀ ਆ ਗਿਆ ਪਿੰਡਾਂ ਜਮੀ ਹਨਾ।
ਹਾਂਜੀ ਵੀਰੇ, ਜਮਾ ਫੁੱਲ ਬਲੈਕ ਆ ਵੀਰ ਜੀ।
ਹਾਂ, ਇਹ ਵੀ ਤੋਰ ਦੇ ਖੋਲ ਕੇ। ਇਹ ਮੇਰਾ ਖਿਆਲ ਆ ਹੁਣੀ ਹੁਣੀ ਆਈ ਆ ਨਾ।
ਸੂਆ ਇਹ ਹੁਣੀ ਆਈ ਹੈ ਵੀਰੇ, ਜੇ ਹੁਣੀ ਲਾ ਕੇ ਲਿਆ ਆਉਂਦਾ।
ਠੀਕ ਆ ਗੱਲ। ਇਹਦਾ ਸੂਆ ਕਿਹੜਾ
ਹਾਂਜੀ ਵੀਰੇ, ਇਹਦਾ ਦੂਜਾ ਸੂਆ ਵੀਰੇ, ਥਣ ਲੇਵਾ ਦੇਖ ਬਹੁਤ ਚੰਗਾ।
ਆ? ਸੂਆ ਹੈਗਾ ਦੂਜਾ, ਇਹ ਤਿਆਰੀ ਚ ਹੀ ਆ ਹਨਾ।
ਹਾਂਜੀ ਵੀਰੇ, ਤਿਆਰੀ ਚ ਹੀ ਆ,
ਇਹ ਮੇਰਾ ਖਿਆਲ ਇੱਕ ਦੋ ਦਿਨ ਹੀ ਲਊਗੀ ਹਨਾ।
ਬਸ ਇੱਕ ਦੋ ਦਿਨ ਲਓ ਜੀ ਬੱਚੀ।
ਇਹਦੇ ਦੰਦ ਦੁੰਦ ਤਾਂ ਨਹੀਂ ਕਰੇ ਚੈੱਕ ਕਿਵੇਂ ਆ?
ਇਹ ਵੀਰੇ ਛਿੱਗੀ ਆ, ਉਹ ਵੀ ਛੇ ਦੰਦ ਆ ਵੀਰੇ।
ਉਹ ਜਰਸੀ ਕਿੰਨੇ ਦੰਦ ਸੀ? ਜਰਸੀ ਵੀ ਛੇ ਦੰਦ ਸੀ।
ਹਾਂਜੀ ਵੀਰੇ, ਉਹ ਛੇ ਦੰਦ ਆ।
ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ?
ਇਹ ਵੀਰੇ ਦੁੱਧ ਇਹ ਵੈੜ ਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਹੋਇਆ ਵੀਰੇ।
ਆ ਸਤਾਰਾਂ ਅਠਾਰਾਂ ਪਾਇਆ। ਬਾਕੀ ਯਾਰ ਇਹਦਾ ਜਿਹੜਾ ਆਰਡਰ ਆ, ਜਿਹੜਾ ਇਹਦਾ ਲੇਵਾ, ਉਹ ਗਵਾਹੀ ਵੀ ਭਰਦਾ, ਕਿਉਂਕਿ ਆਰਡਰ ਇਹਦਾ ਕਾਫੀ ਵੱਡੇ ਆਰਡਰ 'ਚ ਹੈ, ਕਿਸੇ ਘਰੇਲੂ ਸੱਜਣ ਤੋਂ ਆਈ ਹੋਈ ਆ।
ਹਾਂਜੀ ਵੀਰੇ, ਹਾਂਜੀ ਵੀਰੇ। ਥਣ ਲੇਵਾ ਦੇਖ ਵੀਰੇ, ਥਣ ਦਿਖਾ ਦੇ ਵੀਰੇ।
ਤੇ ਬਾਕੀ ਉਹੀ ਗੱਲ ਆ, ਜਿਵੇਂ ਯਾਰ ਇਹੀ ਜੀ ਬੱਚੀ ਕਿਸੇ ਫਾਰਮ ਫੂਰਮ ਵਾਲੇ ਜਾਂ ਸੇਬ ਵਾਲੇ ਸੱਜਣ ਕੋਲੇ ਵਗ ਜਾਂਦੀ ਆ, ਆਰਡਰ ਦੇ ਮੁਤਾਬਕ ਪਾ ਦੂਗੀ ਵੀਹ ਤੋਂ ਪਰ ਬਾਈ ਤੇਈ ਡੇਢ ਗੇੜ ਹਨਾ।
ਵੀਹ ਤੋਂ ਪਲੱਸ ਚੱਲੂ ਵੀਰੇ। ਹਾਂਜੀ ਵੀਰੇ, ਹਾਂਜੀ ਹਾਂਜੀ
ਆ ਬਾਈ ਤੇਈ ਡੇਢ ਗੇੜ ਚੱਲੂਗੀ ਤੇ ਗਰਮੀ ਗੁਰਮੀ ਚੱਲਣ ਵਾਲੀ ਆਈਟਮ ਵੀ ਆ। ਤੇ ਬਾਕੀ ਰੰਗ ਰੂਪ ਦੀ ਬਾਹਲੀ ਚੰਗੀ ਆ ਹਨਾ, ਰੰਗ ਰੂਪ ਮਾਰਦਾ ਲਸ਼ਕੋਰੇ ਇਹਦੇ।
ਹਾਂਜੀ ਵੀਰੇ,
ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪਹਿਲਾਂ ਨਮਾਈ ਧਮਾਈ ਜੀ ਨਹੀਂ ਦੀ ਬਾਹਲੀ ਲਿਬੜੀ ਤਿਬੜੀ ਜੀ ਲੈ ਕੇ ਆਇਆ ਸੀ ਬਾਈ, ਹੁਣੇ ਹੁਣੇ ਕਰੀਆ ਮੋਡੀਫਾਈ ਲਿਆ ਕੇ।
ਹਾਂਜੀ ਵੀਰੇ, ਹਾਂਜੀ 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 ਹਾਂਜੀ।
ਇਧਰੋਂ ਦਿਖਾਈ ਤਰਸ ਓਏ,
ਇੱਕ ਗੱਲ ਵੀਰੇ, ਆਪਣੇ ਆਪਣੇ ਡੰਗਰਾਂ ਦਾ ਥਣ ਦਿਖਾ ਦੇ ਸਾਰੇ ਥਣ, ਮੈਂ ਸਾਲਾ ਲੱਗਿਆ ਗਾਵਾਂ ਨੂੰ ਵੀਰੇ।
ਠੀਕ ਆ ਗੱਲ। ਹਾਂ, ਉਹ ਪੈਪ ਜਾ ਵੀ ਦਿਖਾ ਦੇ ਜਿਹੜਾ ਦਿਖਾਉਣਾ ਉਹਨਾਂ ਤੂੰ।
ਹਾਂਜੀ ਵੀਰੇ, ਦੇਖ ਲੈ ਵੀਰੇ, ਥਣ ਦੇਖ ਲੈ,
ਆਹ ਮਿਲਕ ਵੇਨ ਵੀ ਦਿਖਾ ਦੇ, ਹਜੇ ਤਾਂ ਅੱਧੀ ਲਿਬੜੀ ਪਈ ਆ ਹਨਾ, ਲੱਗੀ ਨਹੀਂ ਸ਼ੈਂਪੂ ਸਮਾਰ ਕੇ ਇਹਦੇ।
ਲੈ ਥਣ ਦੇਖ ਵੀਰੇ ਕਿੱਦਾਂ ਦਾ, ਸੀਲ ਠੰਡੀ ਆ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਵੀਰੇ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਮੁੱਲ ਤਾਂ ਸੱਤਰ ਕਰਾ ਲਾ, ਪੈਂਹਠ ਕਰਾ ਲਾ ਵੀਰੇ, ਅਠਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਅਠਵੰਜਾ ਹੀ ਦੇ ਦਾਂਗੇ ਵੀਰੇ।
ਹਾਂਜੀ, ਫਿਕਸ ਨਿਬੇੜੀ ਆ ਕੰਮ ਅੱਜ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ।
ਲੈ ਸੱਜਣੋ, ਆਫਰਾਂ ਹੀ ਲਾਈਆਂ ਨੇ ਗੱਗੀ ਨੇ ਅੱਜ।
ਹਾਂਜੀ ਵੀਰੇ।
ਆਹ ਰੇਟ ਯਾਰ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਮਿਲਦਾ ਅੱਜ ਦੇ ਟਾਈਮ 'ਚ, ਜਿੱਥੇ ਮਰਜ਼ੀ ਆਏ ਹੋ।
ਵੀਰੇ ਨੇ ਵੀਹ ਕਿਲੋ ਤੋਂ ਪਲੱਸ ਚੱਲਣਾ।
ਹਾਂ, ਵੀਹ ਤੋਂ ਬਾਅਦ ਦਾ ਲੇਵਾ ਵੀ ਗਵਾਹੀ ਭਰਦਾ ਅਤੇ ਬਾਕੀ ਯਾਰ ਜਿਹੜੇ ਜਾਣਕਾਰ ਸੱਜਣ ਨੇ ਉਹ ਚੀਜ਼ ਨੂੰ ਪਰਖ ਲੈਂਦੇ ਨੇ।
ਹਾਂਜੀ ਵੀਰੇ, ਵੀਹ ਤੋਂ ਪਲੱਸ ਚੱਲਣਾ ਇਹਨੇ। ਹਾਂਜੀ ਵੀਰੇ, ਬਰੀਡ ਬਹੁਤ ਆ ਵੀਰੇ।
ਜਿਹੜੇ ਸੱਜਣ ਨੇ ਰਜਾਈ 'ਚ ਬਹਿ ਕੇ ਕਮੈਂਟ ਕਰਨਾ, ਕੋਈ ਜਾਨਵਰ ਲੈਣਾ ਨਹੀਂ, ਉਹ ਉਹਨੂੰ ਮੇਰਾ ਖਿਆਲ ਆ ਇਹ ਵੀਹ ਹਜ਼ਾਰ ਦੀ ਵੀ ਮਹਿੰਗੀ ਲੱਗੂਗੀ, ਉਹਨੂੰ ਵੀਹ ਵਾਲੀ ਵੀ ਮਹਿੰਗੀ ਲੱਗੂਗੀ।
ਸਹੀ ਗੱਲ ਹੈ ਵੀਰੇ। ਹਾਂਜੀ ਵੀਰੇ,
ਇੱਥੋਂ ਤਰਸ ਫੇਸ ਕੁਆਲਿਟੀ ਦਿਖਾ ਦੇ ਓਏ, ਤੇ ਬੱਚੀ ਸ਼ਕੀਨ ਆ ਪੂਰੀ। ਤੇ ਮੇਨ ਗੱਲ ਆ ਦੰਦ ਛੇ ਦੰਦ ਆ ਤੇ ਨਵੇਂ ਹਾਣ ਚ ਆ, ਉਹ ਉੱਤੇ ਵੀ ਮਾਰ ਦੇ ਕੈਮਰਾ।
ਸ਼ਕੀਨ ਬਥੇਰੀ ਆ ਵੀਰੇ।
ਇਹਦਾ ਕਿਹੜਾ ਸੂਆ?
ਬਈ ਇਹ ਪਹਿਲਾ ਸੂਆ ਟੌਪਰ ਬੱਚੇ ਹੀ ਕਹਿ ਸਕਦੇ ਆਪਾਂ ਇਹਨੂੰ।
ਇਹਦਾ ਪ੍ਰਿੰਟ ਪ੍ਰਿੰਟ ਤੇਰੇ ਮਹਾਰਾਸ਼ਟਰ ਵਾਲਿਆਂ ਦੇ ਮਤਲਬ ਵਾਲਾ ਹਨਾ,
ਹਾਂਜੀ ਵੀਰੇ, ਹਾਂਜੀ ਵੀਰੇ, ਚਾਰ ਦੰਦ ਆ ਵੀਰੇ, ਮੂੰਹ ਜਮਾ ਰੀਜਨਲ ਚੌਗੀ ਆ, ਸੂਆ ਪਹਿਲਾ ਤੇ ਪਹਿਲੇ ਸੂਏ ਸੁੱਖ ਰੱਖੇ ਪ੍ਰਮਾਤਮਾ, ਵੀਹ ਤੋਂ ਪਲੱਸ ਚੱਲਣਾ ਵੀਰ ਜੀ ਨੇ।
ਮੂੰਹੋਂ ਚਾਰ ਦੰਦ। ਦੰਦਾਂ 'ਚ ਕਿਵੇਂ ਆ?
ਦੰਦਾਂ ਚੌਗੀ ਹੈ ਵੀਰੇ ਹਜੇ, ਬਸ ਇਹਦੇ ਐ ਮੰਨ ਲਓ ਵੀ ਪੰਜ ਚਾਰ ਕੁ ਦਿਨ ਹੀ ਬਾਕੀ ਨੇ।
ਕਿੰਨੇ ਕੁ ਦਿਨ ਕੱਢ ਦੂਗੀ ਇਹ? ਪੰਜ ਚਾਰ ਕੁ ਦਿਨ ਕੱਢ ਦੂ। ਤੇ ਇਹ ਆ ਗਈ ਬਿਲਕੁਲ ਸਟਿਚ ਆਰਡਰ ਚ ਆ ਗਈ ਹੈ ਨਾ।
ਹਾਂਜੀ ਵੀਰੇ, ਹਾਂਜੀ। ਸਟ੍ਰੈਚਰ ਡਰਾਈਵ ਵੀਰੇ, ਕੱਦ ਕਾਠ ਵਜਨ ਲੈਂਥ ਤੁਸੀਂ ਦੇਖ ਹੀ ਸਕਦੇ ਹੋ।
ਆ ਕੱਦ ਵਿੱਡ ਫੁੱਲ ਆ ਸੱਜਣੋ, ਤੇ ਇਹ ਆ ਗਈ ਬਿਲਕੁਲ ਸਟਿਚ ਆਰਡਰ ਚ ਆ ਗਈ।
ਆ ਜਾ ਪੁੱਤ।
ਰੰਗ ਰੂਪ ਜਿਵੇਂ ਬਾਈ ਨੂੰ ਦੱਸਿਆ ਵੀ ਮਹਾਰਾਸ਼ਟਰ ਵਾਲੇ ਜਿਹੜੇ ਸੱਜਣ ਨੇ ਯਾਰਾ, ਇਹ ਰੰਗ ਰੂਪ ਦੀਆਂ ਬੱਚੀਆਂ ਜ਼ਿਆਦਾ ਖਰੀਦਦੇ ਨੇ ਉਹ, ਕਿਉਂਕਿ ਇਹ ਚੀਜ਼ ਨੂੰ ਥੋੜਾ ਜਿਹਾ ਪਿਓਰਟੀ ਚ ਵੱਧ ਮੰਨਦੇ ਨੇ ਹਨਾ।
ਹਾਂਜੀ ਵੀਰੇ, ਹਾਂਜੀ, ਕੁਆਲਿਟੀ ਜ਼ਿਆਦਾ ਹੈ ਵੀਰੇ,
ਹਾਂ, ਤੇ ਆਰਡਰ ਉਡਰ ਵੀ ਫਿਕਸ ਆ ਤੇ ਥਣ ਵੀ ਇਹਨੂੰ ਯਾਰ ਮੈਸਾਂ ਵਾਲਾ ਸਿਸਟਮ ਆ, ਪਸ਼ੂਆਂ ਮੈਸਾਂ ਦਾ ਥਣੇ ਲੱਗਿਆ ਇਹਨੂੰ, ਮੋਟਾ ਲੱਗਿਆ ਵੀ ਮੁੱਠੀ ਦੀ ਚਵਾਈ ਵਾਲਾ। ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਤਰਸ ਓਏ, ਨੇੜੇ ਲਾ ਕੇ ਦਿਖਾ ਦੇ, ਅਗਲੇ ਬੰਨੇ ਵੀ ਥਣ ਥੁਣ ਦਿਖਾ ਦੇ ਤੇ ਪਿਛਾਂ ਤੋਂ ਇਹਦਾ ਆਰਡਰ ਉਡਰ ਵੀ ਦਿਖਾ ਦੇ ਤੇ ਕੱਦ ਵਿੱਡ ਵੀ ਦਿਖਾ ਦੇ, ਕੱਦ ਵਿੱਡ ਵੀ ਫੁੱਲ ਵੱਡਾ ਇਹਦਾ।
ਸੀਲ ਬਹੁਤ ਆ ਵੀਰੇ। ਐਂ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ। ਲੈ ਥਣ ਦਿਖਾਈ ਵੀਰੇ, ਬਹੁਤ ਸੋਹਣਾ ਥਣ ਲੱਗਿਆ ਵੀਰੇ ਬੈਡ ਨੂੰ।
ਆ ਲੈ ਚੱਲ ਉਧਰ ਨੂੰ, ਇੱਥੇ ਤੋਂ ਆਰਡਰ ਦਿਖਾ ਦੀ ਨੇੜੇ ਲਾ ਕੇ, ਉੱਤੋਂ ਬਾਡੀ ਬੂਡੀ ਵੀ ਦਿਖਾ ਦੀ ਸਮਾਰ ਕੇ।
ਬਸ ਪੁੱਤ ਬਸ।
ਇਹ ਦੁੱਧ ਕਿੰਨਾ ਕੁ ਪਾ ਦੂ ਗੱਗੀ ਤੇਰੇ ਤਜਰਬੇ ਨਾਲ?
ਵੀਰੇ ਦੁੱਧ ਇਹ ਵੀਹ ਕਿਲੋ ਮੰਨ ਕੇ ਚਲੋ ਵੀਰੇ ਪਹਿਲਣ।
ਵੀਹ ਦੇ ਏੜ ਗੇੜ ਪਾ ਦੂ।
ਹਾਂਜੀ ਹਾਂਜੀ ਵੀਰੇ,
ਤੇ ਇੱਕ ਤੁਹਾਨੂੰ ਖਾਸੀਅਤ ਇਹ ਲੇਵੇ ਦੀ ਹੋਰ ਵੀ ਦੱਸਦਾ ਨੇ ਇਸ ਆਰਡਰ ਦੀ ਵੀ ਜਿਹੜੇ ਫਿਕਸ ਆਰਡਰ ਹੁੰਦੇ ਨੇ ਯਾਰ, ਉਹ ਚ ਮਸਟੈਟਸ ਦੀ ਜਿਹੜੀ ਪ੍ਰੋਬਲਮ ਆ ਨਾ ਮਾਤਰ ਦੇ ਬਰਾਬਰ ਹੀ ਰਹਿੰਦੀ ਆ ਹਨਾ, ਕਿਉਂਕਿ ਗਾਵਾਂ ਦਾ ਜਿਹੜਾ ਥਣ ਆ ਉਹ ਜ਼ਿਆਦਾ ਲੰਬਾ ਨਹੀਂ ਚੱਲਦਾ ਹੁੰਦਾ, ਵੱਧ ਦੁੱਧ ਵਾਲੀ ਗਾਂ ਦਾ ਥਣ ਹੁੰਦਾ ਜਿਹੜਾ ਯਾਰ ਉਹ ਮੁੱਠੀ ਵਾਲੀ ਹੋਣਾ ਚਾਹੀਦਾ ਤਕਰੀਬਨ।
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ। ਬਾਕੀ ਵੀਰੇ ਜਿਵੇਂ ਚਾਰ ਦੰਦ ਦਾ ਹਾਈਟ ਹੁੱਟ ਬਹੁਤ ਆ ਬੈਡ ਦੀ।
ਕੱਦ ਵਿੱਡ ਹੋਰ ਵੀ ਕਰੂ ਅਜੇ, ਕਿਉਂਕਿ ਚਾਰ ਦੰਦ ਦੇ ਹਿਸਾਬ ਨਾਲ ਇਹਦੀ ਉਮਰ ਮੇਰਾ ਖਿਆਲ ਆ ਜੇ ਆਪਾਂ ਗੱਲਬਾਤ ਕਰ ਲਈਏ ਤਿੰਨ ਕੁ ਸਾਲ ਡੇਢ ਗੇੜਾ ਹਨਾ, ਤਿੰਨ ਸਵਾ ਤਿੰਨ ਸਾਲ ਡੇਢ ਗੇੜਾ।
ਹਾਂਜੀ ਹਾਂ, ਕੱਦ ਹੋਰ ਵੀ ਕਰੂ ਵੀਰੇ ਹਜੇ। ਹਾਂਜੀ ਹਾਂਜੀ ਵੀਰੇ।
ਤੇ ਉੱਤੋਂ ਉਰੋਂ ਵੀ ਦਿਖਾ ਦੀ ਤਰ ਸਾਹਿਬ ਬਾਡੀ ਬੂਡੀ, ਉੱਤੋਂ ਚੜਾਈ ਚੜੂਈ ਵੀ ਬਹੁਤ ਆ ਬਾਡੀ ਦੀ ਤੇ ਕੱਦ ਵਿੱਡ ਵੀ ਪੂਰਾ ਡਬਲ ਆ। ਪੈਸੇ ਗੱਗੀ ਤੇ ਫਿਰ ਹੁਣ ਕਿੰਨੇ ਲਵਾਂਗੇ?
ਮੁੱਲ ਵੀਰੇ ਤਾਂ ਜਿੰਨਾ ਮਰਜ਼ੀ ਕਰਾ ਲਓ ਹਨਾ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਵੀਰੇ ਆਪਾਂ।
ਹੂੰ ਇਹ ਦੇਵਾਂਗੇ ਸੱਤਰ ਹਜ਼ਾਰ ਦੀ, ਪੂਰੇ ਸੱਤਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਵੀਰੇ, ਪੂਰੇ ਕਰ ਲਾਂਗੇ ਜੀ ਮੌਕੇ ਤੇ ਮਾਨਤਾਨ ਆਪਾਂ।
ਹੈ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਇੱਕ ਬਾਈ ਕੋਲੇ ਖੜੀ ਆ, ਉਹ ਕੱਢਦੀ ਆ ਦਿਨ ਹਨਾ, ਉਹ ਵੀ ਦਿਖਾ ਦੇ ਯਾਰ, ਉਹ ਵੀ ਖੋਲਾ, ਉਧਰ ਵੀ ਲੈ ਚੱਲ ਤਰਸ ਹੋਏ, ਉਹਤੇ ਵੀ ਮਾਰ ਦੇ ਕੈਮਰਾ।
ਹਾਂਜੀ, ਉਹ ਵੀਰੇ ਦਿਨ ਕੱਢਦੀ ਆ ਹਜੇ
ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀਰੇ, ਬਸ ਇਹਦਾ ਹਫਤਾ ਮੰਨ ਕੇ ਚੱਲੋ।
ਇੱਕ ਹਫਤਾ। ਇਹ ਕ੍ਰਾਸ ਚ ਆ ਗਈ ਹਨਾ,
ਹਾਂਜੀ ਵੀਰੇ, ਇਹ ਕ੍ਰੋਸ ਆ ਗਈ ਵੀਰੇ, ਸਾਹੀਵਾਲ ਦਾ ਕ੍ਰੋਸ ਕਹਿ ਸਕਦੇ, ਜਿਵੇਂ ਦੋਗਲਾ ਕ੍ਰੋਸ ਵੀ ਕਹਿ ਸਕਦੇ ਆਪਾਂ ਇਹਨੂੰ।
ਗਰਮ ਗੁਰਮ ਤਾਂ ਨਹੀਂ?
ਨਾ ਨਾ ਵੀਰੇ, ਬਿਲਕੁਲ ਠੰਡੀ ਆ,
ਹਾਂ, ਉਹ ਹਲੇ ਜਿਨ੍ਹਾਂ ਦੇ ਘਰੋਂ ਲਿਆ ਘਰੇਲੂ ਕਿਸਾਨ ਵਾਲਾ ਤਲਿਆ ਰਹੀ ਆ, ਇਹਦਾ ਬਦਲਿਆ ਨਹੀਂ ਹਜੇ, ਮੋਡੀਫਾਈ ਕਰੀ ਨਹੀਂ ਹੈ ਨਾ, ਇਹ ਮੋਡੀਫਾਈ ਕਰੀ ਨਹੀਂ ਅਜੇ ਬਾਈ ਨੇ।
ਹਜੇ ਹੁਣੇ ਲਿਆ ਕੇ ਬੰਨੀ ਆ ਵੀਰੇ ਯਾਰ।
ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ? ਪਹੁੰਚ ਕੇ ਹੌਲੀ ਤੋਰਦੀ। ਇਹਦਾ ਕੀ ਰਿਕਾਰਡ ਹੈ?
ਇਹ ਦੂਜੇ ਇਹ ਵੀਰੇ ਪਹਿਲੇ ਸੂਏ ਨੇ ਬਾਰਾਂ ਤੇਰਾਂ ਕਿਲੋ ਦਿੱਤਾ ਹੋਇਆ।
ਆ ਇੰਨਾ ਕੁ ਤਾਂ ਪਾਤਾ ਹੋਊ ਹਨਾ।
ਹਾਂ ਵੀਰੇ ਹਾਂ, ਥਣ ਥੁਣ ਦੇਖ ਲਾ, ਬਾਕੀ ਬਹੁਤ ਸੋਹਣਾ ਲੱਗਿਆ ਵੀਰੇ।
ਹਾਂ, ਉਹ ਨਹੀਂ ਬਾਲੇ ਵਪਾਰੀ ਕਹਿੰਦੇ ਨੇ ਵੀ ਵੀਹ ਤੋਂ ਥੱਲੇ ਹੈ ਹੀ ਨਹੀਂ ਗਾਂ ਕੋਈ।
ਨਹੀਂ ਨਹੀਂ ਵੀਰੇ, ਪੰਦਰਾਂ ਕਿਲੋ ਤਾਂ ਮੰਨ ਕੇ ਚੱਲੋ ਵੀਰੇ, ਪੰਦਰਾਂ ਕਿਲੋ ਦੇ ਦੇਣਾ ਇਹਨੇ।
ਹਾਂ, ਇਹਨੇ ਹਾਂ ਜਾਣਕਾਰੀ ਯਾਰ ਬਾਈ ਨੇ ਬਿਲਕੁਲ ਜੈਨੂਅਨ ਦਿੱਤੀ ਆ ਵੀ ਬਾਰਾਂ ਤੇਰਾਂ ਦੇ ਏੜ ਗੇੜੇ ਨੇ ਪਾ ਵੀ ਦਿੱਤਾ ਹੋਊ, ਕਿਉਂਕਿ ਬਾਡੀ ਬੂਡੀ ਵੀ ਦੱਸਦੀ ਆ ਇਹਦੀ ਝੋਲ ਝੂਲ।
ਹਾਂਜੀ ਵੀਰੇ,
ਇਸ ਵਾਰੀ ਬਾਈ ਕਹਿੰਦਾ ਯਾਰ ਇਹ ਚੌਦਾਂ ਪੰਦਰਾਂ ਪਾ ਦੂ, ਸੂਆ ਦੂਜਾ ਇਹਦਾ ਹੋਊਗੀ ਇਹ ਵੀ ਦੰਦਾਂ 'ਚ ਹਨਾ।
ਸੂਆ ਦੂਜਾ ਵੀਰੇ। ਹਾਂਜੀ ਹਾਂਜੀ ਵੀਰੇ, ਚਾਰ ਦੰਦ ਹੋਊ ਵੀਰੇ।
ਇਹ ਮੇਰਾ ਖਿਆਲ ਆ ਚਾਰ ਜਾਂ ਛੇ ਹੀ ਹੋਊਗੀ। ਇਹਦੇ ਪੈਸੇ ਕਿੰਨੇ ਲਵਾਂ ਕੱਚੀ ਪਿੱਲੀ ਦੇ?
ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਜਾਇਜ਼ ਪੰਤਾਲੀ ਹਜ਼ਾਰ ਰੁਪਏ ਲਵਾਂਗੇ।
ਪੰਤਾਲੀ। ਇਹ ਕਰ ਦਾਂਗੇ ਪਿਆਲੀ ਪੂਰੀ ਡੇਢ ਗੇੜਾ
ਹਾਂਜੀ ਵੀਰੇ, ਚਲੋ ਬਾਈ ਮੌਕੇ ਦੇਖ ਲਾਂਗੇ ਬਾਕੀ ਹਨਾ ਕਿਵੇਂ।
ਹੋ ਜੂ ਮੌਕੇ ਤੇ ਗੇੜਾ। ਆ ਨੰਬਰ ਬੋਲ ਦੋ ਆਪਣਾ।
ਹਾਂਜੀ ਵੀਰੇ ਹਾਂਜੀ, ਨੰਬਰ ਹੈਗਾ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਪਚਾਨਵੇਂ,
ਹਾਂਜੀ, ਆ ਇਧਰਲੇ ਬੰਨੀ ਆ ਜਾ, ਇੱਕ ਵਾਰੀ ਹੋਰ ਬੋਲ ਦੇ।
ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਪਚਾਨਵੇਂ ਜੀ।
ਹਾਂਜੀ, ਪਿੰਡ ਆ ਗਿਆ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰੇ।
ਲੈ ਸੱਜਣੋ, ਅੱਜ ਦੀ ਵੀਡੀਓ 'ਚ ਚਾਰ ਜਾਨਵਰ ਦਿਖਾਏ ਨੇ, ਇਹਨਾਂ 'ਚ ਚਾਰਾਂ 'ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਝਾੜੋਂ ਪਿੰਡ ਤੋਂ ਬਾਈ ਗੱਗੀ ਕੋਲੋਂ ਖਰੀਦ ਕੇ ਲੈ ਜਿਓ। ਧੰਨਵਾਦ।